ਇਹ ਜਿਹੜੀ ਅਸੀਂ ਰਸਤੇ ਤੇ ਜਾ ਰਹੇ ਹਾਂ, ਆਲੇ ਦੁਆਲੇ ਦੇ ਖੇਤਾਂ ਵਾਲੇ ਕਿਸਾਨਾਂ ਵੱਲੋਂ ਮਹੀਨੇ ਕੁ ਬਾਅਦ ਇਹ ਸੜਕ ਨੂੰ ਪੱਧਰਾ ਕੀਤਾ ਜਾਂਦਾ ਹੈ, ਕਿਉਂਕਿ ਸੜਕ ਇਹ ਰਸਤਾ ਬਹੁਤ ਚੱਲਦਾ ਹੈ। ਇਹ ਢਿੱਲੋਂ ਬਸਤੀ ਵਾਲੀ ਰੋਡ ਹੈ ਜੋ ਸਿੱਧੀ ਤਪਾ ਤੋਂ ਮਹਿਤਾ ਪਿੰਡ ਨੂੰ ਅਤੇ ਤਾਜੋ ਪਿੰਡ ਨੂੰ ਮਿਲਾਉਂਦੀ ਹੈ। ਕਿਸਾਨਾਂ ਵੱਲੋਂ ਆਪਣੇ ਟਰੈਕਟਰ ਲਾ ਕੇ ਰਸਤੇ ਨੂੰ ਬਿਲਕੁਲ ਸਹੀ ਤਿਆਰ ਕੀਤਾ ਜਾਂਦਾ ਹੈ, ਤਾਂ ਜੋ ਝੋਨੇ ਦਾ ਆਉਣ ਵਾਲੇ ਸੀਜ਼ਨ ਵਿੱਚ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਰਾਹੀਂ ਕੋਈ ਦਿੱਕਤ ਨਾ ਆਵੇ, ਕੋਈ ਮੁਸ਼ਕਲ ਪੇਸ਼ ਨਾ ਆਵੇ। ਆ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਖੇਤਾਂ ਦੇ ਨਾਲ ਮਿੱਟੀ ਇਕੱਠੀ ਕਰ ਦਿੱਤੀ ਗਈ ਹੈ। ਇਸ ਤੋਂ ਅੱਗੇ ਢਿੱਲੋਂ ਬਸਤੀ ਸ਼ੁਰੂ ਹੋ ਚੁੱਕੀ ਹੈ। ਇੱਥੋਂ ਤੱਕ ਸੜਕ ਬਣੀ ਹੋਈ ਹੈ। ਅਗਰ ਕਿਸਾਨਾਂ ਦੀ ਮੰਗ ਹੈ ਵੀ ਅੱਗੇ ਵੀ ਸੜਕ ਬਣ ਜਾਵੇ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋਵੇਗੀ।